Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। A.K tex ਮਿਲ ਦਾ ਸੂਟ, ਫੈਂਸੀ ਸੂਟ ਹੈ ਜੀ ਬਿਲਕੁਲ ਇਹ। ਜਿਵੇਂ ਆਪਾਂ ਕਹਿੰਦੇ ਨਾ ਹੁਣ ਗਰਮੀ ਦੇ ਵਿੱਚ ਵੀ ਕਢਾਈ ਵਾਲਾ ਸੂਟ ਤਾਂ ਚੱਲਦਾ ਨਹੀਂ, ਸਪੈਸ਼ਲ ਫੈਂਸੀ ਸੂਟ। ਪਿਓਰ ਮਸਲੀਨ ਦਾ ਦੁਪੱਟਾ ਨਾਲ ਹੈ ਜੀ ਇਹਦੇ। ਦੇਖੋ ਜੀ, ਰੇਸ਼ਮ ਵਰਗਾ ਕੱਪੜਾ ਜੀ, ਬਿਲਕੁਲ ਫੈਂਸੀ ਵਧੀਆ। ਇਹ ਮਾਰਕੀਟ 'ਚ ਵਿਕੇ ਇਹ 1800 ਦਾ, ਵਿਕੇ 2000 ਦਾ, ਸਾਡਾ ਰੇਟ ਹੈ ਸਿਰਫ 1300 ਰੁਪਈਆ ਜੀ। ਇਹ 1300 ਰੁਪਈਏ ਦੇ ਵਿੱਚ ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ A.K tex ਮਿਲ ਦਾ ਸੂਟ, ਬਿਲਕੁਲ ਪਿਓਰ ਮਸਲੀਨ, ਮਲਾਈ ਵਰਗਾ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ। ਸਿਰਫ 1300 ਰੁਪਈਏ ਦਾ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਬਹੁਤ ਹੀ ਡਿਜ਼ਾਈਨਾਂ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਆਹ ਦੇਖੋ ਜੀ, ਡਿਜ਼ਾਈਨਿੰਗ ਵੱਖੋ ਵੱਖਰੇ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਹਰ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਫੈਂਸੀ ਦੁਪੱਟੇ ਆ ਵਿੱਚ, ਬਿਲਕੁਲ ਆਲ ਓਵਰ ਸੂਟ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਦੁਪੱਟੇ ਦੇ ਨਾਲ ਸਿਰਫ 1300 ਰੁਪਏ ਦਾ ਸੂਟ ਹੈ ਜੀ ਇਹ Bhraava Di Hatti ਦੇ ਉੱਤੇ, ਜਿਹਦਾ ਮਾਰਕੀਟ ਰੇਟ ਆਮ 1800 2000 ਰੁਪਏ ਦਾ ਵਿਕਦਾ ਪਿਆ ਹੈਗਾ। ਸਾਡਾ ਰੇਟ ਹੈ ਸਿਰਫ 1300 ਰੁਪਈਆ ਜੀ। ਨਵੀਂ ਕੁਆਲਿਟੀ ਹੈ, ਨਵੀਂ ਚੀਜ਼ ਹੈ ਬਿਲਕੁਲ। ਫੈਂਸੀ ਕੁਆਲਿਟੀ ਦੇ ਉੱਤੇ ਹੈ ਜੀ। ਦੇਖੋ, ਬਿਲਕੁਲ ਫੈਂਸੀ ਪਿਓਰ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ ਪ੍ਰਿੰਟਡ। 1300 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਤਾਂ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਕੱਪੜਾ ਦਾ ਵੈਸੇ ਟੌਪ ਕਲਾਸ ਕੁਆਲਿਟੀ ਹੈ ਜੀ, ਬਿਲਕੁਲ ਟੌਪ ਕਲਾਸ, ਬਹੁਤ ਵਧੀਆ ਕੱਪੜਾ ਹੈਗਾ ਇਹ। A.K tex ਮਿਲ ਦਾ ਕੱਪੜਾ ਹੈਗਾ ਸਾਰਾ, ਬ੍ਰਾਂਡ ਦੇ ਉੱਤੇ ਬਣਿਆ ਹੋਇਆ ਜੀ, ਬ੍ਰਾਂਡਡ ਚੀਜ਼ ਹੈ ਬਿਲਕੁਲ। 1300 ਰੁਪਏ ਦਾ ਸੂਟ ਹੈ ਜੀ ਆਪਣੇ ਕੋਲੇ ਸੇਲ ਮੇਲੇ ਦੇ ਉੱਤੇ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 2-2000 ਰੁਪਏ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 1300 ਰੁਪਿਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਬੁੱਢੀਆਂ ਵਾਲਾ, ਸਿਆਣਿਆਂ ਵਾਲਾ, ਬਜ਼ੁਰਗਾਂ ਵਾਲਾ ਵੀ ਰੰਗ ਇਹਦੇ ਵਿੱਚ ਸਾਰੇ ਨਾਲ ਦੇ ਪਹੁੰਚ ਗਏ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਮਾਲ ਪਹੁੰਚ ਗਿਆ ਇਹਦੇ ਵਿੱਚ।
ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ ਜੀ, ਡਿਜ਼ਾਈਨ ਤਾਂ ਇੱਕੋ ਤੋਂ ਇੱਕ ਵਧੀਆ ਜੀ। ਕੱਪੜਾ ਪਤਾ ਲੱਗਦਾ ਹੱਥ ਪਾਏ ਤੋਂ, ਦੁਕਾਨ ਤੇ ਆ ਕੇ ਜਦੋਂ ਮਰਜ਼ੀ ਦੇਖੋ ਜੀ। ਬਿਲਕੁਲ ਪ੍ਰੋਪਰ ਸੇਲ ਦੇ ਉੱਤੇ ਰੇਟ ਹੈ ਸਾਰੇ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਫੈਨਸੀ ਸੂਟ ਫੈਂਸੀ ਦੁਪੱਟੇ ਦੇ ਨਾਲ ਇਹ ਸਿਰਫ 1300 ਦਾ ਕਰਤਾ ਜੀ। ਜਿਹਦਾ ਮਾਰਕੀਟ ਰੇਟ ਆਮ 2000 ਰੁਪਈਆ ਹੈਗਾ, ਸਾਡਾ ਰੇਟ ਹੈ ਸਿਰਫ 1300 ਰੁਪਈਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ Bhraava Di Hatti, bus stand road, Maur Mandi. ਹੈਂ।